ਪਰਮੇਸ਼ਰ ਦੀ ਆਪਾਂ ਹਦਾਇਤ ਨਹੀਂ, ਇੱਕ ਹਦਾਇਤ ਟੁੱਟ ਗਈ ਤਾਂ ਉਦੋਂ ਹੀ ਪਰਮੇਸ਼ਰ ਆਪਣੀ ਬਰਕਤ ਰੋਕ ਲੈਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਆਪਦੇ ਬੰਧਨ ਤੁੜਾਉਣੇ ਆ, ਆਪਾਂ ਗੋਡੇ ਟਿਕਾਉਣੇ ਆ ਪਰਮੇਸ਼ਰ ਅੱਗੇ, ਹਦਾਇਤਾਂ ਨਹੀਂ ਤੋੜਨੀਆਂ। ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਜੀ ਮੈਂ ਵੇਲੇ ਸਿਰ ਆਉਣਾ, ਤੂੰ ਵੀ ਮੈਨੂੰ ਵੇਲੇ ਸਿਰ ਬਰਕਤਾਂ ਦੇ। ਹਾਲੇਲੂਇਆ, ਹਾਲੇਲੂਇਆ। ਫਿਰ ਜੇ ਦੂਜੇ ਨੂੰ ਮਿਲ ਜਾਏ, ਅਗਲਾ ਕਹਿੰਦਾ ਉਹ ਤਾਂ ਮੈਥੋਂ ਪਿੱਛੋਂ ਆਉਣ ਲੱਗਾ ਸੀ, ਫਿਰ ਪਿੱਛੋਂ ਨਹੀਂ ਉਹਨੇ ਵੇਖਣਾ ਪਰਮੇਸ਼ਰ, ਇਹ ਪਰਮੇਸ਼ਰ ਦੀ ਮਰਜ਼ੀ ਹੈ। ਹਾਲੇਲੂਇਆ। ਆਪਾਂ ਹਦਾਇਤ ਨਹੀਂ ਤੋੜਨੀ, ਪਰਮੇਸ਼ਰ ਦੀਆਂ ਹਦਾਇਤਾਂ ਦੇ ਵਿੱਚ ਬਣੇ ਰਹਿਣਾ ਵੈ। ਪਰਮੇਸ਼ਰ ਨਾਲ ਸੱਚਮੁੱਚ ਆਪਾਂ ਪਿਆਰ ਕਰਦੇ ਹਾਂ, ਜੇ ਸੱਚਮੁੱਚ ਦਿਲੋਂ ਪਿਆਰ ਕਰਦੇ ਹਾਂ ਤਾਂ ਪਰਮੇਸ਼ਰ ਨੂੰ ਦਿਲ 'ਚ ਵਸਾਉਣਾ ਵੈ। ਉਹ ਨਹੀਂ ਵੀ ਦੋ ਅੱਖਰਾਂ ਨਾਲ ਯਿਸੂ ਯਿਸੂ, ਮੈਂ ਤਾਂ ਸਾਰਾ ਦਿਨ ਯਿਸੂ, ਉਹਨੂੰ ਤਾਂ ਸ਼ੈਤਾਨ ਵੀ ਜਾਣਦਾ ਵੈ। ਹਾਲੇਲੂਇਆ। ਜਦੋਂ ਸ਼ੈਤਾਨ ਉਹਦਾ ਨਾਂ ਲੈਂਦਾ ਥਰ ਥਰ ਕੰਬਣ ਲੱਗ ਜਾਂਦਾ। ਜੇ ਸੱਚਮੁੱਚ ਆਪਾਂ ਪਰਮੇਸ਼ਰ ਨਾਲ ਪਿਆਰ ਕਰਦੇ ਹਾਂ ਤਾਂ ਹਾਲੇਲੂਇਆ, ਪਰਮੇਸ਼ਰ ਨੂੰ ਦਿਲ ਦੇ ਵਿੱਚ ਵਸਾਉਣਾ ਵੈ। ਹਾਲੇਲੂਇਆ। ਆਪਾਂ ਆਪਦੇ ਬੱਚੇ ਨਾਲ ਸਭ ਤੋਂ ਜ਼ਿਆਦਾ ਪਿਆਰ ਕਰ, ਦੂਜਿਆਂ ਨਾਲ ਦੂਜਿਆਂ ਦੇ ਬੱਚਿਆਂ ਨਾਲ ਘੱਟ ਕਰਦੇ ਹਾਂ। ਹਾਲੇਲੂਇਆ। ਕਰਦੇ ਕਿ ਨਹੀਂ ਕਰਦੇ ਗੇ? ਉਹ ਕਹਿੰਦਾ ਉਹ ਮੇਰਾ ਪਿਆਰਾ ਬੱਚਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਵੀ ਆਪਣੇ ਨਾਲ ਬਹੁਤ ਪਿਆਰ ਕਰਦਾ ਵੈ, ਪਰ ਆਪਾਂ ਪਰਮੇਸ਼ਰ ਦੀਆਂ ਹਦਾਇਤਾਂ ਨਹੀਂ ਤੋੜਨੀਆਂ ਗੀਆਂ। ਹਾਲੇਲੂਇਆ, ਹਾਲੇਲੂਇਆ। ਉਹ ਕਹਿੰਦਾ ਪਹਿਲਾਂ ਆਓ ਤੇ ਪਹਿਲਾਂ ਨਾ ਪਾਓ। ਪਹਿਲਾਂ ਜਿਹੜਾ ਕਹਿੰਦੇ ਸੀ ਕਈ ਪਹਿਲਾਂ ਜਿਹੜੇ ਉਹ ਪਿੱਛੇ ਹੋ ਗਏ ਤੇ ਪਿਛਲੇ ਅੱਗੇ ਹੋ ਗਏ। ਹਾਲੇਲੂਇਆ। ਆਪਾਂ ਉਹੋ ਜਿਹੇ ਨਹੀਂ ਬਣਨਾ ਗਾ, ਆਪਾਂ ਅੱਗੇ ਦੇ ਅੱਗੇ ਹੀ ਰਹਿਣਾ ਵੈ। ਹਾਲੇਲੂਇਆ, ਹਾਲੇਲੂਇਆ। ਪਤਾ ਮੈਨੂੰ ਵੀ ਪਤਾ ਵਾ, ਮੈਂ ਵੀ ਜਾਂਦੀ ਰਹੀ ਹਾਂ, ਮੁਸੀਬਤਾਂ ਬਹੁਤ ਪੈਂਦੀਆਂ, ਪਰ ਆਪਾਂ ਮੁਸੀਬਤਾਂ ਨੂੰ ਇੱਕ ਪਾਸੇ ਕਰਿਆ ਆਉਣਾ ਵੈ। ਉੱਦਣ ਤਾਂ ਸੱਚਮੁੱਚ ਜਦੋਂ ਜਾਣਾ ਹੁੰਦਾ ਉਦੋਂ ਤਾਂ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਘਰੇ, ਪਰ ਆਪਾਂ ਉਹ ਚੀਜ਼ਾਂ ਦੀ ਪਰਵਾਹ ਨਹੀਂ ਕਰਨੀ। ਹਾਲੇਲੂਇਆ। ਜੇ ਅੱਗੇ ਵਧਣਾ ਤਾਂ, ਅਤੇ ਜੇ ਆਪਾਂ ਸੱਚਮੁੱਚ ਆਪਾਂ ਕਵਾਂਗੇ ਚੱਲ ਕੋਈ ਨਹੀਂ, ਗਾਂਹ ਨੂੰ ਵੀ ਤਾਂ ਉੱਥੇ ਪ੍ਰਚਾਰ ਹੋਣਾ ਗਾਂਹ, ਪਰ ਨਹੀਂ, ਜਿਹੜਾ ਅੱਜ ਦਾ ਪ੍ਰਚਾਰ ਹੈ ਉਹ ਅੱਜ ਹੀ ਹੋਣਾ ਵਾ। ਹਾਲੇਲੂਇਆ। ਬੰਧਨ ਆਪਦੇ ਆਪਾਂ ਉਹ ਵੀ ਨਹੀਂ, ਆਪਾਂ ਵੀ ਆਪਦੇ ਉਹੀ ਆਪਦੇ ਬੰਧਨਾਂ 'ਚ ਤੁਰੇ ਤੁਰੇ ਫਿਰਨਾ, ਬਿਮਾਰੀ ਤਾਂ ਉਸੇ ਨੂੰ ਲੈ ਕੇ ਫਿਰਦੇ ਰਹਿਣਾ। ਨਹੀਂ, ਕਿਹਾ ਕਰੋ ਪਰਮੇਸ਼ਰ ਮੈਂ ਤੇਰੇ ਕਰਕੇ ਆਈ ਹਾਂ, ਮੈਨੂੰ ਪਤਾ ਪਰਮੇਸ਼ਰ ਜੀ ਤੂੰ ਮੇਰੇ ਨਾਲ ਬਹੁਤ ਪਿਆਰ ਕਰਦਾ, ਮੈਂ ਤੈਨੂੰ ਛੱਡ ਕੇ ਮੈਂ ਸੱਚਮੁੱਚ ਤੇਰੀਆਂ ਹਦਾਇਤਾਂ 'ਚ ਰਹੂੰਗੀ। ਹਾਲੇਲੂਇਆ। ਆਪਾਂ ਕਹਿੰਦੇ ਹਾਂ ਪਰਮੇਸ਼ਰ ਵਾਅਦਿਆਂ ਦਾ ਪੱਕਾ ਪਰਮੇਸ਼ਰ ਵਫਾਦਾਰ ਹੈ, ਅਤੇ ਆਪਾਂ ਵੀ ਉਹਦੇ ਨਾਲ ਵਫਾਦਾਰ ਹੋ ਕੇ ਰਹਿਣਾ ਵੈ। ਹਾਲੇਲੂਇਆ। ਆਪਾਂ ਵੀ ਜੋ ਵਾਅਦਾ ਪਰਮੇਸ਼ਰ ਨੇ ਦਿੱਤਾ, ਛੇ ਦਿਨ ਕੰਮ ਕਰ, ਸੱਤਵਾਂ ਦਿਨ ਉਹਨੂੰ ਦੇਣਾ ਹੀ ਦੇਣਾ, ਕੁਛ ਹੋ ਹੋਈ ਜਾਵੇ। ਹਾਲੇਲੂਇਆ। ਘਾਟੇ ਪਰਮੇਸ਼ਰ ਆਪਾਂ ਨੂੰ ਘਾਟੇ 'ਚ ਰੱਖੂਗਾ? ਜੇ ਆਪਾਂ ਪਰਮੇਸ਼ਰ ਦੇ ਆ ਕੇ ਬਹਿ ਗਏ ਤੇ ਆਪਣਾ ਘਰੇ ਕੁਛ ਵਿਗੜੂਗਾ? ਉਹ ਤਾਂ ਵਿਗੜੇ ਨੂੰ ਵੀ ਸਿੱਧਾ ਕਰ ਦੂਗਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਬਹੁਤ ਕੁਛ ਕਰਨ ਦੀ ਤਾਕਤ ਰੱਖਦਾ। ਆਪਾਂ ਵਿਸ਼ਵਾਸ ਕਰਨਾ ਵੈ, ਸਭ ਤੋਂ ਜ਼ਿਆਦਾ ਪਰਮੇਸ਼ਰ 'ਤੇ ਵਿਸ਼ਵਾਸ ਕਰਨਾ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਦੇ ਵਚਨ ਦੇ ਲਈ। ਪ੍ਰਭੂ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਮੈਂ ਜੋ ਬੋਲੀ ਮੇਰੇ ਪਿਤਾ ਪਰਮੇਸ਼ਰ, ਮੈਨੂੰ ਨਹੀਂ ਪਤਾ ਕੀ ਬੋਲੀ ਪ੍ਰਭੂ, ਤੁਸੀਂ ਮੇਰੇ ਮੂੰਹ ਦੇ ਨਾਲ ਹੋ ਕੇ ਬੋਲੇ ਪ੍ਰਭੂ, ਮੈਨੂੰ ਨਵੇਂ ਬਲ ਦੇ ਨਾਲ ਭਰਿਆ ਪ੍ਰਭੂ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ। ਆਮੀਨ, ਆਮੀਨ, ਆਮੀਨ।